ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਲਮ ਦੇ ਨਾਲ ਤੁਸੀਂ ਜੁੜੇ ਹੋ, ਮੈਂ ਮਨਪ੍ਰੀਤ ਰਾਮਣਵਾਸ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪਾਪੀ ਪੂਹਲੇ ਦੀ ਮਸ਼ੂਕ ਅਮਰੀਕੋ ਦੇ ਬਾਰੇ। ਜਦੋਂ ਅਸੀਂ ਪਾਪੀ ਪੂਹਲੇ ਦਾ ਜ਼ਿਕਰ ਕਰਦੇ ਹਾਂ ਤਾਂ ਫਿਰ ਸਾਨੂੰ ਚੇਤੇ ਆਉਂਦਾ ਭਾਈ ਬਲਵਿੰਦਰ ਸਿੰਘ ਜਟਾਣੇ ਦਾ ਪਰਿਵਾਰ, ਜਿਹਨੂੰ ਕਿ ਇਸੇ ਹੀ ਪਾਪੀ ਪੂਹਲੇ ਦੇ ਵੱਲੋਂ ਸ਼ਹੀਦ ਕੀਤਾ ਗਿਆ ਸੀ। ਉਹ ਭਾਈ ਬਲਵਿੰਦਰ ਸਿੰਘ ਜਟਾਣਾ ਜਿਨ੍ਹਾਂ ਦੇ ਸਦਕੇ ਪੰਜਾਬ ਦਾ ਪਾਣੀ ਜਿਹੜਾ ਸੀਗਾ ਉਹ ਹਰਿਆਣੇ ਦੇ ਵਿੱਚ ਜਾਣ ਤੋਂ ਰੋਕਿਆ ਸੀ। ਇਹ ਕਿਸੇ ਹੋਰ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਭਾਈ ਬਲਵਿੰਦਰ ਸਿੰਘ ਜਟਾਣਾ ਬਾਰੇ ਜਾਣਕਾਰੀ, ਪਰ ਅੱਜ ਆਪਾਂ ਜਿਹੜੀ ਆ ਗੱਲਬਾਤ ਕਰਨ ਜਾ ਰਹੇ ਹਾਂ ਪਾਪੀ ਪੂਹਲੇ ਦੀ ਮਸ਼ੂਕ ਅਮਰੀਕੋ ਦੇ ਬਾਰੇ। ਜਦੋਂ ਅਸੀਂ ਪਾਪੀ ਪੂਹਲੇ ਦੀ ਗੱਲ ਕਰਦੇ ਹਾਂ ਫਿਰ ਇਹ ਵੀ ਹੁੰਦਾ ਕਿ ਇਹਨੇ ਕਿੰਨੇ ਹੀ ਨੌਜਵਾਨਾਂ ਨੂੰ ਖਤਮ ਕੀਤਾ, ਕਿੰਨੇ ਝੂਠੇ ਪੁਲਿਸ ਮੁਕਾਬਲੇ ਬਣਾਏ, ਕਿਵੇਂ ਇਹ ਸਰਕਾਰ ਦੀ ਸਹਿ ਦੇ ਉੱਤੇ ਨੰਗਾ ਨਾਚ ਕਰਦਾ ਰਿਹਾ, ਕਿਵੇਂ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟਦਾ ਰਿਹਾ, ਕਿਵੇਂ ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਦਾ ਰਿਹਾ। ਪਾਪੀ ਪੂਹਲੇ ਨੇ ਕਿੰਨੇ ਹੀ ਗੁਰਦੁਆਰਿਆਂ ਦੇ ਵਿੱਚ ਜਾ ਕੇ ਬੇਅਦਬੀ ਕੀਤੀ। ਬੇਅਦਬੀ ਇਸ ਤਰੀਕੇ ਨਾਲ ਕੀਤੀ ਕਿ ਗੁਰਦੁਆਰੇ ਦੇ ਵਿੱਚ ਜਾਂਦਾ ਸੀ, ਉੱਥੇ ਕਬਜ਼ਾ ਕਰਦਾ ਸੀ, ਬਹੁਤ ਸਾਰੇ ਸਿੰਘਾਂ ਦੀ ਮਾਰ ਕੁੱਟ ਹੁੰਦੀ ਸੀ। ਕਿਸੇ ਵੀ ਇੱਕ ਮਨੁੱਖ ਦਾ ਕਤਲ ਕਰਨਾ ਪਾਪੀ ਪੂਹਲੇ ਲਈ ਬੜੀ ਹੀ ਸਧਾਰਨ ਗੱਲ ਸੀ, ਕਿਉਂਕਿ ਇਸ ਕਰਕੇ ਸੀ ਕਿ ਇਹਦੇ ਉੱਤੇ ਉਹੀ ਸੰਧੂ ਵਰਗੇ ਜਿਹੜੇ ਐਸਐਸਪੀ ਸੀਗੇ ਉਹ ਇਹਦੇ ਸਿਰ ਤੇ ਬੈਠੇ ਸੀ, ਸਰਕਾਰ ਇਹਦੇ ਉੱਤੇ ਸਿਰ ਤੇ ਬੈਠੀ ਸੀ, ਇਹਨੂੰ ਸੁਰੱਖਿਆ ਮਿਲੀ ਹੋਈ ਸੀ, ਇਹ ਕਿਸੇ ਵੀ ਤਰ੍ਹਾਂ ਦੀ ਪਰਵਾਹ ਨਹੀਂ ਕਰਦਾ ਸੀ। ਫਿਰ ਜਦੋਂ ਇਸ ਤਰ੍ਹਾਂ ਦੇ ਬੰਦੇ ਹੁੰਦੇ ਨੇ, ਉਹਨਾਂ ਦੇ ਨਾਲ ਬਹੁਤ ਸਾਰੀਆਂ ਜਨਾਨੀਆਂ ਵੀ ਜੁੜਦੀਆਂ ਨੇ, ਜਿਹੜੇ ਕਿ ਘਟੀਆ ਕਿਸਮ ਦੇ ਲੋਕ ਹੁੰਦੇ ਨੇ। ਜਿਹੜਾ ਕਿ ਤਰਨਤਾਰਨ ਦੇ ਇਲਾਕਾ ਸੀ ਇੱਕ, ਉੱਥੇ ਇੱਕ ਅਮਰੀਕ ਕੌਰ ਨਾਂ ਦੀ ਜਨਾਨੀ ਰਹਿੰਦੀ ਸੀ, ਜਿਹੜੀ ਕਿ ਦਾਰੂ ਦਾ ਕਾਰੋਬਾਰ ਕਰਦੀ ਸੀ। ਉਸ ਸਮੇਂ ਦੇ ਉਸ ਇਲਾਕੇ ਦੇ ਵਿੱਚ ਬਹੁਤ ਸਾਰੀ ਸ਼ਰਾਬ ਜਿਹੜੀ ਸੀ ਲੋਕੀ ਘਰਾਂ ਦੇ ਵਿੱਚ ਬਣਾਉਂਦੇ ਸੀ, ਉਹ ਸ਼ਰਾਬ ਦਾ ਕਾਰੋਬਾਰ ਕਰਦੀ ਸੀ। ਇੱਕ ਵਾਰੀ ਕੀ ਹੁੰਦਾ ਕਿ ਗਾਂਹ ਦੀ ਗਾਂਹ ਜਿਹੜੀ ਰਿਸ਼ਤੇਦਾਰੀ ਸੀ ਅਮਰੀਕ ਕੌਰ ਦੀ, ਉਸ ਰਿਸ਼ਤੇਦਾਰੀ ਦੇ ਵਿੱਚੋਂ ਇੱਕ ਨੌਜਵਾਨ ਦੇ ਵੱਲੋਂ ਪਾਪੀ ਪੂਹਲੇ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਜਦੋਂ ਗੋਲੀਆਂ ਚੱਲਦੀਆਂ ਤੇ ਨਾਲ ਦਾ ਇੱਕ ਜਿਹੜਾ ਪਾਪੀ ਪੂਹਲੇ ਦਾ ਸਾਥੀ ਹੁੰਦਾ ਉਹ ਮਾਰਿਆ ਜਾਂਦਾ, ਪਾਪੀ ਪੂਹਲਾ ਫਿਰ ਵੀ ਬਚ ਜਾਂਦਾ ਹੈ ਤੇ ਥੋੜ੍ਹੇ ਬਹੁਤੇ ਜਿਹੜੇ ਉਹ ਗੋਲੀ ਲੱਗਦੀ ਆ, ਪਰ ਇਸ ਨੂੰ ਕੁਝ ਵੀ ਨਹੀਂ ਹੁੰਦਾ, ਹਸਪਤਾਲ ਦੇ ਵਿੱਚ ਇਹ ਦਾਖਲ ਹੋ ਜਾਂਦਾ। ਉਸ ਤੋਂ ਬਾਅਦ ਜਿਹੜੀ ਇਹ ਅਮਰੀਕ ਕੌਰ ਆ, ਜਦੋਂ ਇਹਨੂੰ ਪਤਾ ਲੱਗਦਾ ਕਿ ਜਿਹੜਾ ਪੂਹਲਾ ਸੀ ਉਹਦੇ ਉੱਤੇ ਗੋਲੀ ਚੱਲ ਗਈ ਤੇ ਗੋਲੀ ਚਲਾਉਣ ਵਾਲਾ ਸਾਡਾ ਰਿਸ਼ਤੇਦਾਰ ਸੀ, ਇਹ ਫਿਰ ਪਾਪੀ ਪੂਹਲੇ ਨੂੰ ਹਸਪਤਾਲ ਦੇ ਵਿੱਚ ਮਿਲਣ ਲਈ ਜਾਂਦੀ ਆ। ਜਦੋਂ ਪਾਪੀ ਪੂਹਲੇ ਨੂੰ ਇਹ ਮਿਲਦੀ ਆ, ਮਿਲਦੀ ਇਸ ਕਰਕੇ ਆ ਕਿ ਇਹ ਨਾ ਹੋਵੇ ਕਿ ਇਹ ਸਾਡੇ ਪਰਿਵਾਰ ਨੂੰ ਖਤਮ ਕਰ ਦੇਵੇ, ਕਿਉਂਕਿ ਪਾਪੀ ਪੂਹਲੇ ਲਈ ਆਮ ਜਿਹੀ ਗੱਲ ਸੀ ਕਿਸੇ ਵੀ ਪਰਿਵਾਰ ਨੂੰ ਖਤਮ ਕਰਨਾ। ਇਹ ਫਿਰ ਰੋਜ਼ ਰੋਟੀ ਵੀ ਲੈ ਕੇ ਜਾਂਦੀ ਹੈ ਪਾਪੀ ਪੂਹਲੇ ਦੀ। ਹੌਲੀ ਹੌਲੀ ਯਾਨੀ ਕਿ ਇੰਨੀ ਕੁ ਨੇੜਤਾ ਹੋ ਜਾਂਦੀ ਹੈ ਕਿ ਪਾਪੀ ਪੂਹਲਾ ਸਿੱਧੇ ਤੌਰ ਤੇ ਇਹਨੂੰ ਸਵੀਕਾਰ ਕਰ ਲੈਂਦਾ। ਫਿਰ ਇਹਦੀ ਜਿਹੜੀ ਪਾਪੀ ਪੂਹਲੇ ਦੇ ਨਾਲ ਅਟੈਚਮੈਂਟ ਹੁੰਦੀ ਉਹ ਇੰਨੀ ਕੁ ਵੱਧਦੀ ਹੈ, ਉਹਦੇ ਕੋਲੇ ਆਰਾਮਦਾਰੀ ਨਾਲ ਜਾਂਦੀ ਆ। ਫਿਰ ਇੱਕ ਵਾਰੀ ਕੀ ਹੁੰਦਾ ਕਿ ਇਹਦੀ ਸ਼ਰਾਬ ਫੜਨ ਦੇ ਲਈ ਕੋਈ ਪੁਲਿਸ ਦਾ ਜਿਹੜਾ ਅਫਸਰ ਸੀਗਾ ਉਹ ਆਉਂਦਾ। ਜਦੋਂ ਉਹ ਘਰੇ ਇਹਦੀ ਪੁਲਿਸ ਜਿਹੜੀ ਹੁੰਦੀ ਉਹ ਸ਼ਰਾਬ ਫੜਨ ਲਈ ਆਉਂਦੀ ਆ ਤੇ ਉਹ ਹੌਲਦਾਰ ਦੇ ਇਹ ਥੱਪੜ ਜੜ ਦਿੰਦੀ ਆ। ਜਦੋਂ ਇਹ ਥੱਪੜ ਜੜਦੀ ਆ, ਉਸ ਤੋਂ ਬਾਅਦ ਇਹ ਗੱਲ ਮਹਿਕਮੇ ਦੇ ਵਿੱਚ ਜਾਂਦੀ ਆ। ਭਾਵੇਂ ਕਿ ਅਜੀਤ ਸੰਧੂ ਸੀ ਜਿਹੜਾ ਉਸ ਸਮੇਂ ਦੇ ਉੱਥੇ ਉਸ ਇਲਾਕੇ ਦਾ ਐਸਐਸਪੀ ਸੀ, ਪਰ ਫਿਰ ਵੀ ਪੁਲਿਸ ਦੇ ਵੱਲੋਂ ਇਹਦੇ ਇੰਨੀ ਕਾਰਵਾਈ ਕੀਤੀ ਜਾਂਦੀ ਕਿ ਇਹਨੂੰ ਸੱਥ ਦੇ ਵਿੱਚ ਲਿਆਂਦਾ ਜਾਂਦਾ, ਉੱਥੇ ਇਹਦੇ ਚੰਗੀਆਂ ਚਪੇੜਾਂ ਲਾਈਆਂ ਜਾਂਦੀਆਂ। ਉਸ ਤੋਂ ਬਾਅਦ ਇਸ ਗੱਲ ਦਾ ਪੂਹਲੇ ਨੂੰ ਪਤਾ ਲੱਗਦਾ, ਪੂਹਲਾ ਫਿਰ ਵਿੱਚ ਪੈ ਕੇ ਇਹਨਾਂ ਦਾ ਸਮਝੌਤਾ ਕਰਾ ਦਿੰਦਾ। ਫਿਰ ਜਿਹੜਾ ਇਹ ਧੰਦਾ ਹੁੰਦਾ ਅਮਰੀਕ ਕੌਰ ਦਾ ਸ਼ਰਾਬ ਦਾ, ਇਹ ਬੰਦ ਕਰਾ ਕੇ ਫਿਰ ਪਾਪੀ ਪੂਹਲਾ ਜਿਹੜਾ ਹੁੰਦਾ ਇਹਨੂੰ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨ ਦੇ ਲਈ ਪ੍ਰੇਰਿਤ ਕਰਦਾ। ਸਭ ਤੋਂ ਪਹਿਲਾਂ ਇਹ 9 ਜਾਂ 10 ਏਕੜ ਜ਼ਮੀਨ ਦੇ ਉੱਤੇ ਕਬਜ਼ਾ ਕਰਦੀ ਆ। ਉਸ ਕਬਜ਼ੇ ਦੇ ਵਿੱਚ ਇਹਦੇ ਘਰ ਵਾਲਾ ਮਾਰਿਆ ਜਾਂਦਾ। ਉਸ ਤੋਂ ਬਾਅਦ ਇਹ ਕਬਜ਼ੇ ਕਰਦੀ, ਉਸ ਤੋਂ ਬਾਅਦ ਜਿਹੜੇ ਇਹ ਘਰ ਦੇ ਵਿੱਚ ਰਹਿ ਰਹੀ ਹੁੰਦੀ, ਉਹ ਤੇ ਵੀ ਕਬਜ਼ਾ ਕਰ ਲੈਂਦੀ ਹੈ ਪਾਪੀ ਪੂਹਲੇ ਦੀ ਸਹਿ ਤੇ। ਉਸ ਤੋਂ ਬਾਅਦ ਇਹ ਕਿੰਨੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਦੀ ਆ। ਕਬਜ਼ੇ ਕਰਨ ਦੇ ਨਾਲ ਨਾਲ ਫਿਰ ਇਹ ਨੌਜਵਾਨਾਂ ਦੀ ਮੁਖਬਰੀ ਵੀ ਕਰਦੀ ਆ। ਨੌਜਵਾਨਾਂ ਦੇ ਜਿਹੜੇ ਹੁੰਦੇ ਆ ਪੁਲਿਸ ਮੁਕਾਬਲੇ ਵੀ ਬਣਾਉਂਦੇ ਨੇ। ਇਹ ਜਿਹੜੀ ਅਮਰੀਕ ਸੀ, ਅਮਰੀਕ ਕੌਰ ਸੀ, ਇਹਨੂੰ ਅਮਰੀਕੋ ਦੇ ਨਾਂ ਨਾਲ ਜਾਣੀ ਜਾਂਦੀ ਸੀ। ਇਹ ਜਿਹੜੀ ਅਮਰੀਕੋ ਸੀ ਤੇ ਪਾਪੀ ਪੂਹਲਾ ਸੀ, ਇਹ ਦੋਨੇ ਜਣੇ ਮਿਲ ਕੇ ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਲਾਸਾਂ ਦਿੰਦੇ ਤੇ ਉਹ ਜਿਹੜੇ ਝੂਠੇ ਪੁਲਿਸ ਮੁਕਾਬਲੇ ਦਿਖਾ ਕੇ ਆਪਣੇ ਮੋਢਿਆਂ ਤੇ ਸਟਾਰ ਲਾਉਂਦੇ ਰਹੇ। ਇਹ ਸਭ ਕੁਝ ਚੱਲਦਾ ਰਿਹਾ। ਇਹਨੂੰ ਪੁਲਿਸ ਦੀ ਵਰਦੀ ਵੀ ਮਿਲੀ। ਫਿਰ ਇਹਨੇ ਇੱਕ ਆਪਣਾ ਭਰਾ, ਇੱਕ ਆਪਣਾ ਮੁੰਡਾ, ਸਾਰੇ ਉਹ ਵੀ ਪੁਲਿਸ ਦੇ ਵਿੱਚ ਭਰਤੀ ਕਰ ਲਏ। ਉਹ ਦੌਰ ਹੀ ਇਹੋ ਜਿਹਾ ਸੀਗਾ। ਇਹਦੇ ਘਰ ਦੇ ਅੱਗੇ ਗਾਰਡ ਰਹੀ, ਇਹਦੇ ਨਾਲ ਸੁਰੱਖਿਆ ਚੱਲਦੀ ਰਹੀ ਪੁਲਿਸ ਦੀ ਵਰਦੀ ਦੇ ਵਿੱਚ। ਅਮਰੀਕੋ ਨੇ ਇੰਨਾ ਕੁ ਨੁਕਸਾਨ ਪੰਜਾਬ ਦਾ ਕੀਤਾ ਜਿਹੜਾ ਕਿ ਕਹਿਣ ਤੋਂ ਪਰੇ ਆ। ਫਿਰ ਹੌਲੀ ਹੌਲੀ ਤੁਹਾਨੂੰ ਪਤਾ ਹੀ ਹੈ ਕਿ ਇੱਕ ਸਿਖਰ ਵੀ ਹੁੰਦਾ ਤੇ ਸਿਖਰ ਦਾ ਅੰਤ ਵੀ ਹੁੰਦਾ। ਕੁਝ ਲੋਕ ਪਾਪੀ ਪੂਹਲੇ ਦੇ ਖਿਲਾਫ ਸਾਹਮਣੇ ਆਉਂਦੇ ਨੇ ਇਹਦੇ ਗੁਨਾਹਾਂ ਦੀ ਇਹਨੂੰ ਸਜ਼ਾ ਦੇਣ ਦੇ ਲਈ। ਉਸ ਤੋਂ ਬਾਅਦ ਜਿਹੜਾ ਪੂਹਲਾ ਹੁੰਦਾ, ਉਹਦੀ ਗ੍ਰਿਫਤਾਰੀ ਹੁੰਦੀ ਹੈ ਤੇ ਕਿਵੇਂ ਫਿਰ ਇਹਨੂੰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਤੇਲ ਪਾ ਕੇ ਸਾੜ ਦਿੱਤਾ ਜਾਂਦਾ, ਉਹ ਕਹਾਣੀ ਜਿਹੜੀ ਹੈ ਇੱਕ ਅਲੱਗ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਪਾਪੀ ਪੂਹਲਾ ਉੱਥੇ ਮਾਰਿਆ ਜਾਂਦਾ ਤੇ ਇਹ ਜਿਹੜੀ ਅਮਰੀਕੋ ਹੁੰਦੀ ਆ, ਇਹ ਜਿਹੜਾ ਮੁੰਡਾ ਹੁੰਦਾ ਉਹ ਵੀ ਨਸ਼ਿਆਂ ਦੇ ਕਰਕੇ ਉਹਦੀ ਮੌਤ ਹੋ ਜਾਂਦੀ ਆ। ਜਿਹੜੀ ਅਮਰੀਕ ਕੌਰ ਅਮਰੀਕੋ ਹੁੰਦੀ ਆ, ਇਹ ਕਿਸੇ ਵੱਲੋਂ ਮਾਰੀ ਤਾਂ ਨਹੀਂ ਜਾਂਦੀ, ਇਹਦੀ ਮੌਤ ਤਾਂ ਕੁਦਰਤੀ ਤੌਰ ਤੇ ਹੁੰਦੀ ਆ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਜਨਾਨੀਆਂ ਹੁੰਦੀਆਂ, ਦੇਖੋ ਉਹ ਪਾਪੀ ਪੂਹਲੇ ਦੇ ਨਾਲ ਕਿਵੇਂ ਉਹਦੀ ਗੰਢ ਧੁੱਪ ਹੁੰਦੀ ਆ, ਕਿਵੇਂ ਫਿਰ ਇਹ ਨੌਜਵਾਨਾਂ ਨੂੰ ਸ਼ਿਕਾਰ ਬਣਾਉਂਦੇ ਨੇ। ਉਸ ਤੋਂ ਬਾਅਦ ਜਦੋਂ ਪਾਪੀ ਪੂਹਲੇ ਦੇ ਉੱਤੇ ਕੇਸ ਦਰਜ ਹੁੰਦੇ ਨੇ, ਉਸ ਤੋਂ ਬਾਅਦ ਇਹਨੇ ਕਈ ਪਰਿਵਾਰਾਂ ਤੱਕ ਪਹੁੰਚ ਵੀ ਕੀਤੀ ਕਿ ਪਾਪੀ ਪੂਹਲੇ ਨੂੰ ਜਿਹੜਾ ਹੈਗਾ ਉਹਦਾ ਕੇਸ ਆ ਜਿਹੜਾ ਉਹਦੇ ਵਿੱਚ ਤੁਸੀਂ ਨਾ ਉਹ ਹੋਵੋ। ਪੈਸਿਆਂ ਦਾ ਵੀ ਲਾਲਚ ਦਿੱਤਾ ਗਿਆ ਉਸ ਸਮੇਂ ਤੇ। ਸਾਹਮਣੇ ਗੱਲ ਇਹ ਵੀ ਆਉਂਦੀ ਹੈ ਕਿ ਕੁਝ ਪਰਿਵਾਰ ਸੀਗੇ ਵਿਚਾਰੇ, ਉਹਨਾਂ ਨੇ ਪੈਸੇ ਵੀ ਲਏ, ਪਰ ਬਹੁਤੇ ਪਰਿਵਾਰ ਅੜੇ ਰਹੇ। ਜਿਵੇਂ ਜੋਗਾ ਸਿੰਘ ਖਾਨਪੁਰ ਦਾ ਪਰਿਵਾਰ ਸੀ, ਉਹ ਕਹਿੰਦਾ ਨਹੀਂ, ਕੋਈ ਕਿਸੇ ਗੱਲ ਤੇ ਸਮਝੌਤਾ ਨਹੀਂ ਹੈਗਾ। ਉਸ ਤੋਂ ਬਾਅਦ ਪਾਪੀ ਪੂਹਲੇ ਨੂੰ ਉਸ ਤਰ੍ਹਾਂ ਦੀ ਸਜ਼ਾ ਮਿਲ ਜਾਂਦੀ ਹੈ ਤੇ ਅਮਰੀਕ ਕੌਰ ਆਪਣੀ ਮੌਤ ਮਰਦੀ ਆ। ਅੱਜ ਦੀ ਕਹਾਣੀ ਮੈਂ ਇਸ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਸੀ, ਉਹਨਾਂ ਨੇ ਉਸ ਮੌਕੇ ਦਾ ਲਾਹਾ ਉਠਾਇਆ। ਉਹਨਾਂ ਹੀ ਲਾਹੇ ਦੇ ਵਿੱਚ, ਉਸੇ ਹੀ ਲਾਭ ਦੇ ਵਿੱਚ ਅਮਰੀਕ ਕੌਰ ਅਮਰੀਕੋ ਸ਼ਾਮਲ ਸੀ, ਜਿਹਨੂੰ ਅੱਜ ਤੱਕ ਲੋਕੀ ਪਾਪੀ ਪੂਹਲੇ ਦੀ ਮਸ਼ੂਕ ਅਮਰੀਕੋ ਦੇ ਨਾਮ ਦੇ ਨਾਲ ਜਾਣਦੇ ਨੇ। ਹੁਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।